ਡੈਡੀ ਨੂੰ ਕਿਹਾ, ਡੈਡੀ ਹੁਣ ਤੁਸੀਂ ਕੰਮ ਨਹੀਂ ਅੱਜ ਤੋਂ ਬਾਅਦ ਕਰਨਾ, ਆਨੰਦ ਲਿਆ ਕਰੋ ਡੈਡੀ, ਤੁਸੀਂ ਬਸ ਹੁਣ ਮੌਜਾਂ ਕਰਿਆ ਕਰੋ।
ਜੀ।
ਹੈਂ, ਡੈਡੀ ਬੜੇ ਖੁਸ਼ ਵੀ ਚਲੋ ਬੱਚਿਆਂ ਨੇ ਰਿਲੈਕਸ ਕਰਤਾ ਮੈਨੂੰ। ਉਹ ਰਿਲੈਕਸ ਕਾਹਦਾ ਕਰਤਾ? ਮੈਂ ਡੈਡੀ ਉਹ ਮੈਂ ਸ਼ੋਅ 'ਤੇ ਜਾਣਾ ਡੈਡੀ, ਮੇਰੇ ਕੱਪੜੇ ਪ੍ਰੈਸ ਕਰਾ ਲਏ, ਉਦੋਂ ਧੋਬੀ ਤੋਂ ਕਰਾਉਣੇ ਪੈਂਦੇ ਹੁੰਦੇ ਸੀ।
ਜੀ।
ਡੈਡੀ ਨੇ ਚਲੋ ਚਲੇ ਗਏ, ਵਿਚਾਰਿਆਂ ਕੋਲ ਐਕਟਿਵਾ ਹੁੰਦਾ ਸੀ, ਗਏ, ਮੈਂ ਫੜ ਲਿਆਂਦੇ ਉੱਥੋਂ। ਉਹ ਮੇਰੇ ਆਉਂਦਿਆਂ ਨੂੰ ਦੂਜਾ ਕੰਮ ਵਾਈਫ ਨੇ ਕਹਿ ਦੇਣਾ, ਡੈਡੀ ਉਹ ਮੈਨੂੰ ਸਬਜ਼ੀ ਰੋਟੀ ਬਣਾ ਕੇ ਦੇਣੀ ਸੀ ਨਾਲ, ਕਹਿੰਦੇ ਮੈਂ ਘਰੋਂ ਲੈ ਕੇ ਜਾਣੀ ਹੈ ਅਤੇ ਆਹ ਤਾਂ ਮੈਂ ਭੁੱਲ ਗਈ ਹੈ ਨਹੀਂ। ਡੈਡੀ ਫੇਰ ਚਲੇ ਗਏ। ਵੱਡੇ ਭਾਜੀ ਨੇ ਕਹਿਣਾ ਡੈਡੀ ਆਹ ਕਰਦੇ, ਛੋਟੇ ਨੇ ਕਹਿਣਾ ਡੈਡੀ ਮੇਰਾ ਉਹ ਬਿੱਲ ਦੇਣ ਵਾਲਾ, ਉਦੋਂ ਬਿੱਲ ਔਨਲਾਈਨ ਨਹੀਂ ਸੀ ਹੁੰਦੇ, ਮੇਰਾ ਮੋਬਾਈਲ ਬੰਦ ਹੋ ਜਾਣਾ, ਡੈਡੀ ਦੇ ਆਓਗੇ ਜਾ ਕੇ। ਵ ਵੱਡੀ ਭਾਬੀ ਨੇ ਕੁਛ ਹੋਰ ਕਹਿ ਤਾ, ਛੋਟੀ ਨੇ ਇੱਕ ਦਿਨ ਬਹਿ ਗਿਆ, ਇੱਧਰ ਆਓ ਸਾਰੇ, ਖੜ੍ਹੇ ਕਰ ਲਏ ਲਾਈਨ 'ਚ। ਡੈਡੀ ਆਪ ਬਹਿ ਗਏ ਸੋਫੇ 'ਤੇ, ਲੱਤਾਂ ਰੱਖ ਲਈਆਂ ਟੇਬਲ 'ਤੇ। ਅਸੀਂ ਸਾਰੇ ਪਤਾ ਨਹੀਂ ਡੈਡੀ ਨੇ ਕਿਹੜੀ ਸੀਰੀਅਸ ਗੱਲ ਕਰਨੀ। ਕਹਿੰਦੇ ਮੈਨੂੰ ਇਹ ਦੱਸੋ ਭੂਤਨੀ ਦਿਓ। ਡੈਡੀ ਆਹ ਲਿਆਈ, ਡੈਡੀ ਕਾਕਾ ਫੜ ਲੈ, ਡੈਡੀ ਉੱਪਰ ਜਾਈਂ, ਡੈਡੀ ਉੱਧਰ ਜਾ, ਡੈਡੀ ਗੱਡੀ ਪਤਾ ਕਰ ਆ। ਉਹ ਮੈਂ ਤੁਹਾਡਾ ਫਾਦਰ ਹਾਂ ਕਿ ਤੁਹਾਡਾ ਬਹਾਦਰ ਹਾਂ ਓਏ?